ਜਵੰਦਾ ਬਾਈਕ ਕਿਵੇਂ ਚਲਾ ਰਿਹਾ ਸੀ? ਕਹਿੰਦੇ ਉਹਦੇ ਨਾਲ ਸਿਕਿਉਰਿਟੀ ਨਹੀਂ ਸੀ, ਉਹਨੂੰ ਧਮਕੀਆਂ ਹੁੰਦੀਆਂ ਨੇ, ਤਾਂ ਕਰਕੇ ਫਿਰ ਬਾਈਕ ਕਿਵੇਂ ਚਲਾ ਲੈਂਦੇ ਸੀ? ਹਾਲਾਂਕਿ ਇੱਦਾਂ ਕੋਈ ਜਵੰਦੇ ਨੂੰ ਕੋਈ ਧਮਕੀ ਵਗੈਰਾ ਜਾਂ ਇੱਦਾਂ ਦੀ ਕੋਈ ਗੱਲ ਤੇ ਆਪਾਂ ਕਦੇ ਨਹੀਂ ਸੁਣੀ ਸੀ।
ਸਿਕਿਉਰਿਟੀ ਨਹੀਂ ਸੀ ਇਹਦੇ ਕੋਲ।
ਜੀ।
ਰਾਜਵੀਰ ਜਵੰਦਾ ਤੇ ਅਕਸਰ ਤੁਹਾਨੂੰ ਜਾ ਕੇ ਬਾਬਿਆਂ ਦੇ ਕੋਲ, ਗਲੀ 'ਚ ਜਾਂਦੇ ਬੱਚਿਆਂ ਦੇ ਕੋਲ ਫੋਟੋ ਖਿਚਵਾਉਂਦਾ ਮਿਲ ਜਾਂਦਾ ਸੀ।
ਹੂੰ।
ਬੇਸਿਕਲੀ ਯਾਰ ਇਦਾਂ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਕਿ ਹਰੇਕ ਕਲਾਕਾਰ ਕੋਲ ਸਿਕਿਉਰਿਟੀ ਥੋੜੀ ਹੈ।
ਹੂੰ।
ਮੈਂ ਤੇ ਵਾਧੂ ਕਲਾਕਾਰਾਂ ਨੂੰ ਮਿਲਿਆ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ।
ਜੀ ਬਿਲਕੁਲ।
ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਐਡਾ ਤਕੜਾ ਕਲਾਕਾਰ ਬੈਠਾ ਸਾਡੇ ਲਾਗੇ।
ਹੂੰ।
ਕਈ ਵਾਰ ਉਹਦੀ ਦਿੱਖ ਵੱਖਰੀ ਹੁੰਦੀ, ਆਰਾਮ ਨਾਲ ਉਹ ਆ ਆ ਕੇ ਬਹਿੰਦਾ ਲੋਕਾਂ ਦੇ ਵਿੱਚ।
ਹੂੰ।
ਤੋ ਅੱਛਾ, ਇਹ ਵੀ ਇੱਕ ਚੀਜ਼ ਆ। ਇੱਕ ਦਿਨ ਅਸੀਂ ਇੰਡਸਟਰੀ ਦੇ ਕਿਸੇ ਨਾਮੀ ਬੰਦੇ ਦੇ ਨਾਲ ਬੈਠੇ ਸੀ ਇੱਥੇ ਹੀ ਆਪਣੇ ਬਾਹਰ, ਤਾਂ ਉਹਨੇ ਦੱਸਿਆ, ਕਹਿੰਦਾ ਯਾਰ ਹੁਣ ਜਦੋਂ ਤੜਕ ਫੜਕ ਹੀ ਜ਼ਿਆਦਾ ਦਿਖਾਓਗੇ ਤਾਂ ਨਜ਼ਰ 'ਚ ਜ਼ਿਆਦਾ ਆਓਗੇ, ਲੜੋਗੇ ਝਗੜੋਗੇ ਤਾਂ ਜ਼ਿਆਦਾ ਇਹਨਾਂ ਚੀਜ਼ਾਂ 'ਚ ਉਲਝੋਗੇ।
ਜੀ। ਹੂੰ। ਜੀ।
ਕਿੰਨੇ ਕਲਾਕਾਰ ਆਰਾਮ ਨਾਲ ਕੰਮ ਕਰੀ ਜਾਂਦੇ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਜ਼ਰੂਰਤ ਹੈ।
ਹੂੰ।
ਕਲਾਕਾਰ ਤਾਂ ਇੱਥੇ ਇੰਡਸਟਰੀ 'ਚ ਮੇਰੇ ਖਿਆਲ ਦੇ ਨਾਲ 2000 ਦੇ ਕਰੀਬ ਹੋਣਾ, ਤੇ ਸਿਕਿਉਰਿਟੀ ਵਾਲੇ ਤੇ ਮੈਨੂੰ ਲੱਗਦਾ ਕਿ 50 ਦੇ ਕਰੀਬ ਹੋਣੇ ਆ, ਜਿਨ੍ਹਾਂ ਦੇ ਨਾਲ ਸਿਕਿਉਰਿਟੀ ਬਹੁਤ ਵੱਡੀ ਚੱਲਦੀ ਹੈ।
ਬਿਲਕੁਲ, ਸਾਰਿਆਂ ਕੋਲ ਸਿਕਿਉਰਿਟੀ ਨਹੀਂ ਹੈ। ਜੀ। ਹੂੰ।
ਕਲਾਕਾਰ ਤਾਂ 2000 ਦੇ ਕਰੀਬ ਹੋਊਗਾ, ਆਰਟਿਸਟ ਟੋਟਲ ਲਾ ਲਓਗੇ, ਟੋਟੈਲਿਟੀ ਦੇ ਵਿੱਚ ਲਾ ਲਓਗੇ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਗੱਲ ਇਹ ਹੈ ਕਿ ਜਦੋਂ ਤੁਸੀਂ ਵਿਖਾਉਣਾ ਹੀ ਤੜਕ ਫੜਕ ਬਹੁਤ ਆ, ਤਾਂ ਉਹ ਆਪੇ ਤੁਹਾਡੇ ਮਗਰ ਲੱਗਣਗੇ।
ਹੂੰ।
ਜਦੋਂ ਸਟੋਰੀਆਂ ਤੁਸੀਂ ਡਿਫੈਂਡਰਾਂ ਦੇ ਨਾਲ ਪਾਉਣੀਆਂ, ਤਾਂ ਅੱਜ ਕੱਲ੍ਹ ਡਿਫੈਂਡਰ ਵਾਲਿਆਂ ਨੂੰ ਤਾਂ ਲੱਭਦੇ ਫਿਰਦੇ ਨੇ, ਠੀਕ ਹੈ ਨਾ ਜੀ।
ਜੀ।
ਜਿੱਥੇ ਜਾਣਾ ਤੁਸੀਂ ਮਤਲਬ ਕਿ ਜ਼ਿਆਦਾ ਦਿਖਾਵਾ ਹੀ ਜ਼ਿਆਦਾ ਕਰਨਾ, ਭਾਵੇਂ ਪੱਲੇ ਕੁਝ ਨਾ ਹੋਵੇ।
ਹੂੰ।
ਤਾਂ ਰਾਜਵੀਰ ਜਵੰਦਾ ਸਿੰਪਲ ਸੀਗਾ। ਅੱਛਾ, ਘਰੋਂ ਠੀਕ ਸੀ। ਇਹਨਾਂ ਦਾ ਪਿੰਡ ਪੋਨਾ ਹੈ, ਪੋਨਾ ਪਿੰਡ ਹੈ ਇਹਨਾਂ ਦਾ, ਤੇ ਇੱਧਰ ਜਗਰਾਉਂ ਵਾਲੀ ਸਾਈਡ ਆ।
ਜੀ। ਜਗਰਾਉਂ ਵਾਲੀ ਸਾਈਡ।
ਜਗਰਾਉਂ ਤੋਂ ਹੀ ਸਕੂਲਿੰਗ ਹੈ ਨਾ, ਜਗਰਾਉਂ ਤੋਂ ਹੀ ਮੇਰੇ ਖਿਆਲ ਦੇ ਨਾਲ ਗ੍ਰੈਜੂਏਸ਼ਨ ਸੀਗੀ, ਜੇ ਮੈਂ ਨਹੀਂ ਭੁੱਲਦਾ।
ਹੂੰ।
ਤੇ ਉਸ ਤੋਂ ਬਾਅਦ ਹੀ ਯੂਨੀਵਰਸਿਟੀ ਵੱਲ ਇਹਦਾ ਜਾਣਾ ਹੁੰਦਾ ਹੈ।
ਯੂਨੀਵਰਸਿਟੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਬੜੇ ਕਲਾਕਾਰ ਹੈਗੇ ਆ ਜਿਹੜੇ ਸਿੰਪਲੀ ਆਪਦਾ ਕੰਮ ਕਰਦੇ ਆ।
ਹੂੰ।
ਮਨਮੋਹਨ ਵਾਰਸ ਹੋਰਾਂ ਦੇ ਨਾਲ ਕਿਹੜੀ ਸਿਕਿਉਰਿਟੀ ਚੱਲਦੀ ਹੋਊਗੀ ਕਿਸੇ ਟਾਈਮ ਦੇ ਸਟਾਰ ਨੇ, ਹਰੇਕ ਬੰਦਾ ਉਹਨਾਂ ਤੋਂ ਜ਼ਿਆਦਾ ਸਟਾਰਡਮ ਕਿਸੇ ਨੇ ਮਾਣਿਆ ਹੀ ਨਹੀਂ।
ਹਾਂ ਬਿਲਕੁਲ, ਹਾਂ, ਨਾਲੇ ਹਰੇਕ ਬੰਦਾ ਉਹਨਾਂ ਨੂੰ ਜਾਣਦਾ, ਹਰੇਕ ਬੰਦੇ ਨੂੰ ਸੁਣਦਾ। ਜੀ।
ਲਗਾਤਾਰ ਜੇ ਤੁਸੀਂ ਦੇਖ ਲਓਗੇ 90 ਤੋਂ ਲੈ ਕੇ ਘੱਟੋ ਘੱਟ 2010 ਤੱਕ ਤਾਂ ਉਹਨਾਂ ਦਾ ਸਟਾਰਡਮ ਕਾਇਮ ਰਿਹਾ ਜੀ, 30 ਸਾਲ ਜਿਹੜੇ ਵਾਰਸ ਬ੍ਰਦਰ ਸੀਗੇ।
ਬਿਲਕੁਲ।
ਤਾਂ ਕੋਈ ਨਾ ਕੋਈ ਝਗੜਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਬਸ ਆਪਦੀ ਮਸਤੀ ਨਾਲ। ਕਿੰਨੇ ਕਲਾਕਾਰ ਮੈਂ ਤੁਹਾਨੂੰ ਮਾਡਰਨ ਕਲਾਕਾਰਾਂ 'ਚ ਵੀ ਦਿਖਾ ਦੂੰਗਾ, ਆਪਦਾ ਕੰਮ ਕਰਦੇ ਆ, ਬਹੁਤਾ ਉਹ ਨਹੀਂ ਤੜਕ ਫੜਕ ਦਿਖਾਉਂਦੇ, ਤਾਂ ਨਹੀਂ ਕਿਸੇ ਨਾਲ ਲੜਦੇ ਝਗੜਦੇ, ਸਿੰਪਲ ਹੈ ਯਾਰ।
ਜੀ। ਹੂੰ।
ਤਾਂ ਕੁਝ ਬੰਦਿਆਂ ਦਾ ਵੈਸੇ ਹੀ ਹੁੰਦਾ, ਆਪਦਾ ਲਾਈਫ ਸਟਾਈਲ ਹੁੰਦਾ ਆ। ਪਿੱਛੇ ਜੇ ਮੈਂ ਇੱਕ ਕਾਕੇ ਦੀ ਰੀਲ ਦੇਖੀ ਜੀ, ਆ ਜਿਹੜਾ ਸਿੰਗਰ ਨੇ ਕਾਕਾ, ਕਿਆ ਹੀ ਬਾਤਾਂ ਨੇ।
ਹੂੰ। ਹੂੰ।
ਉਹ ਗੀਤ ਨਹੀਂ ਗਾਉਂਦਾ, ਉਹ ਕਵਿਤਾ ਗਾਉਂਦਾ, ਉਹ ਕਵਿਤਾ ਚਿਣ ਦਿੰਦਾ ਆਪਦੇ ਗਾਣੇ ਦੇ ਵਿੱਚ।
ਹੂੰ। ਜੀ, ਸ਼ਾਇਰਾਨਾ ਉਹਦੀ ਜਿਹੜੀ ਗੀਤਕਾਰੀ ਵੀ।
ਉਹਦੇ ਸ਼ਬਦਾਂ ਦੀ ਜੜਤ ਬਹੁਤ ਘੈਂਟ ਹੈ। ਤਾਂ ਉਹ ਕੀ ਕਹਿ ਰਿਹਾ ਸੀਗਾ? ਉਹ ਕਹਿੰਦਾ ਯਾਰ ਮੈਂ ਪਹਿਲਾਂ ਇੰਜੀਨੀਅਰ ਸੀਗਾ।
ਹੂੰ।
ਉਹ ਇਦਾਂ ਹੀ ਵੇਖਣ ਨੂੰ ਲੱਗਦਾ ਪੜ੍ਹਿਆ ਬਹੁਤ ਆ ਉਹ।
ਜੀ ਜੀ।
ਉਹ ਕਹਿੰਦਾ ਪਹਿਲਾਂ ਇੰਜੀਨੀਅਰ ਸੀ, ਉੱਥੇ ਮੈਂ ਕਿਹਾ ਆਹ ਕੀ ਹੈ ਯਾਰ, ਆਹ ਕੀ ਹੈ।
ਇੱਧਰ ਆ ਗਏ।
ਹੂੰ।
ਹੁਣ ਇੱਥੇ ਵੀ ਲੱਗਦਾ ਕਿ ਬਸ ਜੋ ਕਰਨਾ ਹੀ ਕਰ ਲਿਆ ਯਾਰ, ਮੈਂ ਕਿਤੇ ਹੋਰ ਜਾਊਂਗਾ ਹੁਣ।
ਜੀ। ਹੂੰ।
ਪਤਾ ਨਹੀਂ ਉਹ ਮਜ਼ਾਕ 'ਚ ਕਹਿ ਰਿਹਾ ਸੀ ਜਾਂ ਸੱਚ।
ਜੀ।
ਲਾਈਫ ਸਟਾਈਲ ਹੁੰਦਾ ਜੀ ਬੰਦੇ, ਲਾਈਫ ਸਟਾਈਲ ਹੁੰਦਾ ਬੰਦੇ ਦਾ ਬਈ ਜੇ ਕਿਤੇ ਨਹੀਂ ਸਕੂਨ ਆ ਰਿਹਾ ਤਾਂ ਚਲੋ ਕਿਤੇ ਹੋਰ ਚਲੋ, ਆਪਦਾ ਇੰਜੋਏ ਕਰੋ, ਲਾਈਫ ਨੂੰ ਇੰਜੋਏ ਕਰੋ।
ਪਰ ਉਹ ਹਾਂ, ਸੁਣੀਆਂ ਸੀ ਉਹ ਗੱਲਾਂ ਉਹਦੀਆਂ। ਹੂੰ।
ਤਾਂ ਇਹੀ ਚੀਜ਼ ਹੁੰਦੀ ਹੈ। ਪਰ ਕੁਝ ਕਲਾਕਾਰ ਜਿਹੜੇ ਉਹ ਅੜਦੇ ਲੜਦੇ ਆ, ਉਹਨਾਂ ਦਾ ਆਪਣਾ ਲਾਈਫ ਸਟਾਈਲ ਆ ਬਾਈ।
ਜੀ।